3 ਮਹੀਨਿਆਂ ਦੀ ਸੂਈ ਹੋਈ ਸੀ ਉਦੋਂ ਜੀ।
ਅੱਛਾ, ਜਦੋਂ 20 kg ਦੁੱਧ ਜੋਖ ਕੇ ਤੁਸੀਂ ਲਿਆਏ ਸੀ, ਉਦੋਂ 3 ਮਹੀਨਿਆਂ ਦੀ ਸੂਈ ਵੀ ਸੀ।
ਹਾਂ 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 ਹਾਂ, ਮੇਰੇ ਕੋਲ ਇਹਨੇ 17-18 ਕਿਲੋ ਦੁੱਧ ਕੱਢੀ ਗਈ।
17-18 ਕਿਲੋ ਦੁੱਧ ਤੋਕੜ ਆਪਣੇ ਕੋਲੇ 3 ਮਹੀਨਿਆਂ ਤੋਂ ਬਾਅਦ ਕੱਢੀ ਗਈ ਆ ਕੇ।
ਹਾਂ ਹਾਂ, ਕੱਢੀ।
ਇੱਧਰ ਬੱਚੇ ਕੋਲੇ ਖੜੂ ਕਾਹਲੀ ਕਰਦੀ ਹੈ ਥੋੜ੍ਹੀ ਜਿਹੀ, ਤੇ ਬਾਕੀ ਤੁਰ ਤੋਂ ਆਰਡਰ ਉਡਰ ਦਾ ਪਤਾ ਲੱਗਦਾ ਆਪਾਂ ਨੂੰ, ਤੁਸੀਂ ਦੇਖ ਸਕਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਮਿੱਤਰੋ? ਤੇ ਅੱਜ ਪਹੁੰਚੇ ਸੀਗੇ ਪਿੰਡ ਕਠਾਲੇ, ਤੇ ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ, ਤੁਹਾਨੂੰ ਨੰਬਰ ਵੀ ਦੇਵਾਂਗੇ। ਤੇ ਤੀਜੇ ਸੂਏ ਤੇ ਜਿਹੜੀ ਇਹਨੂੰ ਮੱਝ ਕਹਿ ਲਓ, ਝੋਟੀ ਕਹਿ ਲਓ, ਤੀਜੇ ਸੂਏ ਸੂਈ ਹੈ ਤੇ ਚੰਗੇ ਦੁੱਧ ਦਾ ਜਿਹੜਾ ਰਿਕਾਰਡ ਹੈ, ਕਿਉਂਕਿ ਦੂਜੇ ਸੂਏ ਵੀ ਜਿਹੜਾ ਦੁੱਧ ਜੋਖ ਕੇ ਲਿਆਂਦੀ ਵੀ ਸੀਗੀ ਰਿਕਾਰਡ ਕਰਾ ਕੇ ਹਰਿਆਣੇ 'ਚੋਂ, ਤਾਂ ਚੰਗੀ ਮਤਲਬ ਮੱਝ ਹੈ। ਤਾਂ ਜੁੜੇ ਰਹੋ ਵੀਡੀਓ ਦੇ ਨਾਲ, ਗੇੜਾ ਗੂੜਾ ਵੀ ਦਵਾਵਾਂਗੇ। ਤੇ ਰਾਤ ਇਹ ਸੂਈ ਆ, ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਕੱਟੀ ਨੂੰ। ਤਾਂ ਬਾਈ ਤੋਂ ਉਹਦੀ ਵੀ ਸਾਰੀ ਜਾਣਕਾਰੀ ਲਵਾਂਗੇ, ਕਿਉਂਕਿ ਇਹ ਵੀ ਚੀਜ਼ ਜ਼ਰੂਰੀ ਹੁੰਦੀ ਹੈ ਵੀ ਚੰਗੀ ਮੱਝ ਦੀ ਕੱਟੀ ਕਿਹੜੇ ਸੀਮਨ ਦੀ ਹੈ, ਫਿਰ ਉਸ ਹਿਸਾਬ ਦੇ ਨਾਲ ਪਤਾ ਲੱਗਦਾ ਰਹਿੰਦਾ। ਤੇ ਇੱਕ ਵਾਰੀ ਤੁਹਾਨੂੰ ਖੜੀ ਨੂੰ ਮੈਨੂੰ ਤਾਂ ਥੋੜ੍ਹਾ ਜਿਹਾ ਦੇਖ ਕੇ ਕੋਟ ਕੂਟ ਜਿਹਾ ਉੱਦਾਂ ਦਾ ਪਾਇਆ ਵਾ, ਕਿਉਂਕਿ ਮੱਝ ਬਾਹਰਲੇ ਬੰਦੇ ਨੂੰ ਤਾਂ ਸਾਰਿਆਂ ਨੂੰ ਡਾਕਟਰ ਹੀ ਸਮਝ ਲੈਂਦੀ ਆ। ਤਾਂ ਤੁਸੀਂ ਦੇਖ ਸਕਦੇ ਹੋ ਪਿੱਠ ਪੂੜਾ। ਤਾਂ ਇਹ ਤੋਂ ਬਾਅਦ ਆਪਾਂ ਖੋਲ੍ਹ ਕੇ ਗੇੜਾ ਵੀ ਆਪਾਂ ਦਵਾ ਕੇ ਤੁਹਾਨੂੰ ਦਿਖਾਉਣੇ ਆ। ਤਾਂ ਬਾਕੀ ਜਿਵੇਂ ਰਾਤ ਹੁਣ ਬੌਲੀ ਦੂਜਾ ਡੰਗ ਹੋ ਗਿਆ ਹੁਣ ਬਾਈ ਤੜਕੇ ਹਨਾ?
ਹਾਂਜੀ ਹਾਂ।
ਹਾਂ, ਦੂਜਾ ਹੋ ਗਿਆ, ਉਹਨੇ ਚੱਲ ਘਟਦੇ ਜਾਂਦੇ ਆ ਹਨਾ। ਤੇ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ ਆਪਾਂ। ਤੇ ਬਾਈ ਸਤਿ ਸ਼੍ਰੀ ਅਕਾਲ, ਆਇਓ ਇੱਧਰਲੇ ਪਾਸੇ, ਇੱਧਰਲੇ ਪਾਸੇ ਧੁੱਪ ਪੈਂਦੀ ਹੈ। ਤੇ ਬਾਈ ਆਪਣਾ ਪਿੰਡ ਦੱਸਿਓ ਦੁਬਾਰੇ।
ਪਿੰਡ ਕਠਾਲਾ ਜੀ ਇਹ।
ਕਠਾਲਾ, ਇਹ ਕਿਹੜੇ?
ਮਲੇਰਕੋਟਲੇ ਤੋਂ ਹੈਗਾ ਜੀ 12 ਕਿਲੋਮੀਟਰ ਦਾ।
12 ਕਿਲੋਮੀਟਰ ਪੈ ਜਾਂਦਾ ਹੈ ਮਲੇਰਕੋਟਲੇ ਤੋਂ।
ਹਾਂਜੀ।
ਤੇ ਬਾਈ ਇਹ ਆਪਣੀ ਜਿਹੜੀ ਮੱਝ ਦੀ ਡਿਟੇਲ ਹੈ ਜਿਹੜੀ ਹੁਣ ਕਿੰਨਵੇਂ ਸੂਏ ਸੂਣਾ ਨੇ, ਤੇ ਟੀਕਾ ਕਿਹੜਾ ਆਪਣਾ ਦਿੱਤਾ ਵਾ?
ਇਹਨੇ ਤੀਜੇ ਸੂਏ ਸੂਣਾ ਜੀ। ਅਰਜਨ ਕੁੰਗੜ ਦਾ।
ਅਰਜਨ ਕੁੰਗੜ ਦਾ। ਹੁਣ ਇਹਨੇ ਅਰਜਨ ਕੁੰਗੜ ਤੋਂ ਸੂਣਾ ਆ, ਸੂਪ ਹੀ ਸੱਚ ਰਾਤ।
ਹਾਂਜੀ
ਠੀਕ ਆ, ਅਰਜਨ ਕੁੰਗੜ ਦਾ ਬੱਚਾ, ਬੱਚੀ ਨੂੰ ਜਨਮ ਦਿੱਤਾ ਇਹਨੇ ਫੀਮੇਲ ਨੂੰ, ਤਾਂ ਉਹ ਵੀ ਬਹੁਤ ਸੋਹਣੀ ਆ, ਉਹ ਵੀ ਆਪਾਂ ਦਿਖਾਵਾਂਗੇ।
ਹਾਂਜੀ, ਹਾਂ, ਫੀਮੇਲ। ਹਾਂਜੀ।
ਤੇ ਇਹਦੀ ਦੁੱਧ ਦੀ ਕੀ ਡਿਟੇਲ ਸੀਗੀ ਬਾਈ ਜੀ?
ਦੁੱਧ ਦੀ ਪਿਛਲੀ ਵਾਰ ਇਹ 20 kg ਦੁੱਧ ਦੀ ਮੈਂ ਲਿਆਇਆ ਸੀ, 3 ਮਹੀਨਿਆਂ ਦੀ ਸੂਈ ਹੋਈ ਸੀ ਉਦੋਂ ਜੀ।
ਅੱਛਾ, ਜਦੋਂ 20 kg ਦੁੱਧ ਜੋਖ ਕੇ ਤੁਸੀਂ ਲਿਆਏ ਸੀ, ਉਦੋਂ 3 ਮਹੀਨਿਆਂ ਦੀ ਸੂਈ ਵੀ ਸੀ।
ਹਾਂ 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 ਹਾਂ, ਮੇਰੇ ਕੋਲ ਇਹਨੇ 17-18 ਕਿਲੋ ਦੁੱਧ ਕੱਢੀ ਗਈ ਹੈ।
17-18 ਕਿਲੋ ਦੁੱਧ ਤੋਕੜ ਆਪਣੇ ਕੋਲੇ 3 ਮਹੀਨਿਆਂ ਤੋਂ ਬਾਅਦ ਕੱਢੀ ਗਈ ਆ ਕੇ।
ਹਾਂ ਹਾਂ, ਕੱਢੀ ਗਈ ਹੈ ਜੀ ਆ ਕੇ।
ਤੇ ਗੱਭਣ ਫਿਰ ਆਪਾਂ ਆਪ ਕਰਾਈ ਸੀ ਆ ਕੇ?
ਅੱਗ ਗੱਭਣ ਆਪ ਕਰਾਈ ਸੀ।
ਗੱਭਣ ਆਪਾਂ ਆਪ ਕਰਾਈ ਸੀਗੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਝੋਟੀ ਵੀ ਬਾਈ, ਬਾਕੀ ਕੋਈ ਦੋ ਰਾਇ ਨਹੀਂ, ਬਹੁਤ ਚੰਗਾ। ਤਾਂ ਥੋੜ੍ਹਾ ਜਿਹਾ ਹੁਣ ਆਇਆ ਵੀ ਬੌਲੀ ਬੌਲੀ ਕੱਢੀ ਕਰਕੇ ਥੋੜ੍ਹਾ ਥਣ ਹੋਰ ਥੋੜ੍ਹਾ ਜਿਹਾ ਨੇੜੇ ਹੋ ਜਾਂਦਾ। ਤਾਂ ਬਾਕੀ ਦੁੱਧ ਵਾਲੀ ਤੁਸੀਂ ਦੇਖ ਸਕਦੇ ਆ। ਅੱਗੇ ਆਹ ਟਾਈਪ ਨੂੰ ਜਿਵੇਂ ਮੇਲਿਆਂ ਮੂਲਿਆਂ 'ਤੇ ਜਾਂਦੇ ਹੁੰਦੇ ਸੀਗੇ, ਕਿਉਂਕਿ ਸਾਨੂੰ ਵੀ ਇਹ ਚੀਜ਼ਾਂ ਸਿੱਖਣ ਮੁੱਕ ਗਈਆਂ। ਅਗਲਾ ਕਹਿੰਦਾ ਸੀ ਉਹਦਾ ਜਿਹੜਾ ਆਰਡਰ ਹੈ ਇਸ ਟਾਈਪ ਆ ਯਾਰ ਦੁੱਧ ਵਾਲੀ ਦਾ, ਉਹਦਾ ਇਸ ਲੋਟ ਹੈ ਹਨਾ। ਤਾਂ ਇਹਨੂੰ ਗਾਗਾ ਟਾਈਪ ਜਿਹਾ ਕਹਿੰਦੇ ਸੀਗੇ। ਤੇ ਆਪਣੇ ਕੋਲੇ ਫਰੱਟ ਵਾਲੀ ਮੱਝ ਹੁੰਦੀ ਸੀਗੀ। ਬਾਈ ਆਪਾਂ ਦਵਾਈਏ ਗੇੜਾ ਫਿਰ ਖੋਲੀਏ। ਬਾਕੀ ਮੱਝ ਤਿਆਰ ਤੂਰ ਬਹੁਤ ਸੋਹਣੀ ਹੋਈ ਵੀ ਹੈ, ਕੱਦ ਕਾਠ ਬਹੁਤ ਜ਼ਿਆਦਾ ਵਧੀਆ ਜ਼ਬਰਦਸਤ ਹੈ।
ਮੋੜ ਲਿਆ ਬਾਈ, ਇੱਧਰਲੀ ਸਾਈਡ ਤੋਂ ਵਧੀਆ ਦਿਸੂ ਨਾ, ਇੱਧਰੋਂ ਸੂਰਜ ਆ ਹੁਣ। ਇੱਧਰ ਬੱਚੇ ਕੋਲੇ ਖੜੂ, ਕਾਹਲੀ ਕਰਦੀ ਹੈ ਥੋੜ੍ਹੀ ਜਿਹੀ। ਤੇ ਬਾਕੀ ਤੋਰੇ ਤੋਂ ਆਰਡਰ ਊਡਰ ਦਾ ਪਤਾ ਲੱਗਦਾ ਆਪਾਂ ਨੂੰ, ਤੁਸੀਂ ਦੇਖ ਸਕਦੇ ਹੋ। ਹੁਣ ਇੱਧਰਲੇ ਪਾਸੇ ਬਹੁਤ ਵਧੀਆ ਵੀਡੀਓ ਸਾਫ਼ ਦਿੰਦੀ ਹੈ। ਥਣ ਪੂਰਾ ਵਧੀਆ ਮੁੱਠੀ ਵਾਲਾ, ਥੋੜ੍ਹਾ ਜਿਹਾ ਗੈਪ ਘੱਟ ਹੈ। ਚਲੋ ਅੱਡੋ ਅੱਡ ਹੁੰਦਾ ਹਰ ਪਸ਼ੂ ਦਾ ਦੁੱਧ ਵਾਲਾ ਦੇਣ ਵਾਲੇ ਦਾ, ਹਨਾ। ਤਾਂ ਰਿਕਾਰਡ ਬਹੁਤ ਚੰਗਾ, ਤਾਂ ਦੇਖ ਲਓ ਪੂਰੀ ਇਮਾਨਦਾਰੀ ਦੇ ਨਾਲ। ਤੇ ਕਿਉਂਕਿ ਇੱਕ ਬਾਈ ਤੁਸੀਂ ਬਸ ਫਿਰ ਇੱਕ ਦੋ ਪਸ਼ੂ ਹੀ ਰੱਖਦੇ ਆ ਫਿਰ ਘਰੇ?
ਹਾਂਜੀ ਹਾਂ ਬਾਈ।
ਠੀਕ ਹੈ, ਬਸ ਵੀ ਦੁੱਧ ਪਾਣੀ ਵਾਸਤੇ ਹੀ ਕਰਦੇ ਆ।
ਹਾਂ, ਅਸੀਂ ਲਿਆਉਣੇ ਹਰਿਆਣੇ 'ਚ, ਜੇ ਕੋਈ ਚੰਗਾ ਤੰਗਾ ਤੋਕੜ ਮਿਲ ਜੇ ਹਰਿਆਣੇ 'ਚ ਲੈ ਲੈਂਦੇ।
ਠੀਕ ਹੈ, ਵੀ ਤੋਕੜ ਵਧੀਆ ਚੰਗਾ ਲੈ ਆਉਣੇ ਆ ਤੇ ਜੇ ਮਨ ਕਰੇ ਮੂਹਰੇ ਫਿਰ ਉਵੇਂ ਵੇਚ ਬੂਜ ਕਰ ਦਿੰਦੇ ਆ, ਸੇਲ ਕਰ ਦਿੰਦੇ ਆ।
ਹਾਂ, ਮੂਹਰੇ ਸੇਲ ਕਰ ਦਿੰਦੇ ਹਾਂ, ਵੇਚ ਸੇਲ ਕਰ ਦਿੰਦੇ ਹਾਂ, ਕੋਈ ਪਸੰਦ ਆ ਜੇ ਵਧੀਆ।
ਠੀਕ ਹੈ, ਨੰਬਰ ਬੋਲੀ ਬਾਈ ਤੇਰਾ।
93197 93198।
93197 93198, 93197 93198।
ਹਾਂ ਹਾਂ, 93198, ਹਾਂਜੀ।
ਨੰਬਰ ਵੀ ਬਹੁਤ ਵਧੀਆ ਤੇਰਾ ਦਿੱਤਾ ਹੋਇਆ ਹੈ ਨਾ, ਸ਼ੌਂਕ ਨਾਲ ਹੁੰਦਾ।
ਹਾਂਜੀ,
ਤੇ ਤੈਨੂੰ ਕੀ ਉਮੀਦ ਹੈ, ਕਿੰਨਾ ਦੁੱਧ ਦੇ ਦੂਗੀ ਐਤਕੀ ਝੋਟੀ ਫਿਰ?
ਇਹ ਤਾਂ ਹੈਗਾ ਜੀ 20 ਪਲੱਸ ਦੀ ਜੀ।
ਵੀ ਉਹੀ ਜਿੰਨਾ ਆਪਾਂ ਉਹਦੇ ਵਾਂਗੂ ਜੋਖਿਆ ਤੇ ਉਨੇ ਕੁ ਦੀ ਵੀ ਆਪਾਂ ਨੂੰ ਉਮੀਦ ਹੈ।
ਹਾਂ, ਉਮੀਦ ਹੈਗੀ ਹੈ ਜੀ 20 ਦੀ।
ਤੇ ਅੱਗੇ ਨੂੰ ਤਿਆਰ ਤਾਂ ਫਿਰ ਜਿਹੜੇ ਲੋਟ ਤੇ ਹੁਣ ਤੇਰੇ ਕੋਲੇ ਵੀਡੀਓ ਹੈ, ਦੁੱਧ ਜੋਖਿਆ ਸੀ ਮੈਂ ਦੇਖੀ ਹੈ, ਉਹਦੇ ਨਾਲ ਤਿਆਰ ਤਾਂ ਵੱਧ ਹੋਈ ਵੀ ਹੈ ਨਾ, ਤਾਂ ਉਸ ਲੋਟ ਤਾਂ ਲੱਗਦਾ ਵੀ ਕੁਛ ਵੀ ਵੱਧ ਵੀ ਕਰ ਸਕਦੀ ਹੈ, ਹਨਾ।
ਹਾਂਜੀ ਹਾਂਜੀ, ਹਾਂ ਹਾਂ, ਤਿਆਰ। ਹਾਂਜੀ ਹਾਂ, ਹੈਗੀ ਹੈ ਜੀ ਉਮੀਦ ਤਾਂ।
ਬਾਕੀ ਆਰਡਰ ਊਡਰ ਵੀ ਬਹੁਤ ਸੋਹਣਾ ਸੀ। ਬਾਕੀ ਹੁਣ ਮਿੱਤਰੋ ਜਿਉਂ ਜਿਉਂ ਹੁਣ ਕਿਰਾਂ ਸੂੰਦਾ ਪਸ਼ੂ ਬੌਲੀ ਬੋਲੀ ਥੋੜ੍ਹੀ ਬਹੁਤੀ ਚੋਣੇ ਆ, ਬੱਚੇ ਨੂੰ ਚੋਣੇ ਆ।
ਹਾਂਜੀ, ਉਹ ਤਾਂ 3 ਮਹੀਨਿਆਂ ਦੀ ਸੂਈ ਹੋਈ ਸੀ ਜੀ, ਹੁਣ ਸੱਜਾ ਸੀ।
ਲਓ ਵੀ ਫੀਮੇਲ ਵੀ ਦਿਖਾਈ ਹੈ ਤੁਹਾਨੂੰ, ਜੈਡ ਬਲੈਕ ਹੈ, ਇਹ ਅਰਜਨ ਕੁੰਗੜ ਦੀ ਹੈ। ਤਾਂ ਦੇਖ ਸਕਦੇ ਰਾਤ ਹੀ ਸੂਈ ਹੈ, ਹਜੇ ਬੱਚੇ ਤੋਂ ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ ਕਿਉਂਕਿ ਬੱਚੇ ਦੇ ਖੜਨ ਦੇ ਹੀ। ਬਹੁਤ ਸੋਹਣੀ ਫੀਮੇਲ ਦਿੱਤੀ ਹੈ। ਬਾਕੀ ਆਪ ਵੀ ਝੋਟੀ ਵਧੀਆ। ਤੇ ਲੈ ਕੇ ਜਾਈਂ ਬਾਈ ਅੰਦਰ ਇਹਨੂੰ, ਕਿਉਂਕਿ ਇੱਕ ਬੱਚਾ ਬਾਹਰ ਬੰਨਿਆ ਵਾ, ਮੇਰੇ ਕੰਨੀ ਇਹ ਝਾਕਦੀ ਹੈ ਵਾਰ-ਵਾਰ ਵੀ ਬੰਦਾ ਉੱਪਰਾ ਫਿਰਦਾ।
ਟਰੈਕਟਰ ਕਰਕੇ ਹੋ ਜਾਂਦਾ ਜੀ,
ਹਾਂ ਹੋ ਜਾਂਦਾ, ਨਹੀਂ ਡਰ ਜਾਂਦਾ ਪਸ਼ੂ ਬਾਹਰ।
ਟਰੈਕਟਰ ਕਰਕੇ ਡਰ ਜਾਂਦਾ ਜੀ। ਨਹੀਂ ਕਰਦਾ।
ਲਓ ਵੀ ਮਿੱਤਰੋ ਹੁਣ ਅੰਦਰ ਕਿਉਂਕਿ ਥੋੜ੍ਹਾ ਜਿਹਾ ਧੁੱਪ ਤੋਂ ਵੱਧ ਨਾਲੇ ਰੰਗ ਰੂੰਗ ਦਾ ਪਤਾ ਲੱਗਦਾ, ਨਾਲੇ ਬਹੁਤ ਸਾਫ਼ ਆ ਤੇ ਬਹੁਤ ਡਬਲ ਝੋਟੀ ਆ, ਪੂਰੀ ਫੁੱਲ ਜਿਹਨੂੰ ਆਪਾਂ ਚੰਗੇ ਕੱਦ ਵਾਲੀ ਆ ਉਹ ਆ ਬਾਈ ਝੋਟੀ, ਹਨਾ। ਬਹੁਤ ਸ਼ੌਕੀਨ ਹੈ। ਤੇ ਬਾਕੀ ਜਿਹੜਾ ਦੁੱਧ ਰਿਕਾਰਡ ਹੈ, ਜਦੋਂ ਕੋਈ ਵੀ ਭਰਾ ਗੱਲਬਾਤ ਕਰਦਾ ਬਾਈ ਤੋਂ, ਉਹ ਵੀਡੀਓ ਵੀ ਹੈਗੀ ਹੈ। ਜਦੋਂ ਮਤਲਬ ਆਪਾਂ ਬੰਦਾ ਕੋਈ ਵੀ ਚੰਗੇ ਪੈਸੇ ਲਾ ਕੇ ਲਿਆਉਂਦਾ ਤੇ ਫਿਰ ਉਹ ਸਾਰਾ ਰਿਕਾਰਡ ਤਾਂ ਕਰਦੇ ਹੀ ਆ ਬਾਈ, ਹਨਾ। ਤਾਂ ਬਾਈ ਕੋਲੇ ਸਾਰੀ ਵੀਡੀਓ ਵੀ ਆ ਆਪਣੇ ਕੋਲੇ ਪਈ ਜਿਹੜੀ ਦਿਖਾਈ ਹੈ ਵੀਰੇ, ਹਨਾ।
ਹਾਂਜੀ ਹਾਂ, ਵੀਡੀਓ ਪਈ ਹੈ ਜੀ, ਇਹ ਚਵਾਈ ਦੀ ਹੈਗੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਮਗਰਲੇ ਸੂਏ ਫਿਰ ਕੀ ਬੱਚਾ ਸੀ ਇਹਦਾ?
ਮਗਰਲੇ ਸੂਏ ਕੱਟਾ ਸੀ ਜੀ, ਉਹ ਸੇਲ ਕਰਤਾ ਸੀ ਲੈ ਕੇ।
ਕੱਟਾ ਸੀ, ਉਹ ਸਭ ਉਹ ਸੇਲ ਕਰਤਾ ਜੀ ਆਪਾਂ। ਇੱਕ ਵਾਰੀ ਨੰਬਰ ਵੀਰੇ ਹੋਰ ਬੋਲਿਓ ਦੁਬਾਰੇ।
93197 93198।
98। ਧੰਨਵਾਦ ਵੀਰੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਮਿੱਤਰੋ ਸ਼ੇਅਰ ਕਰਿਓ ਤੇ ਇਹ ਵੀ ਚੰਗੀਆਂ ਮੱਝਾਂ ਦੇ ਵਿੱਚੋਂ ਇੱਕ ਆ ਬਾਈ। ਤੇ ਜਿਹੜੀ ਦੁੱਧ ਵਾਲੀ ਮੱਝ ਹੈ, ਕੱਦ ਕਾਠ ਤੋਂ ਲਾ ਕੇ, ਸ਼ਕੀਨ ਲਾ ਕੇ, ਸਰੀਰ ਤੋਂ ਲਾ ਕੇ, ਪਿੱਠ ਪੁੜੇ ਤੋਂ ਲਾ ਕੇ, ਕਿਸੇ ਗੱਲੋਂ ਮਤਲਬ ਮੱਝ ਘਾਟ ਨਹੀਂ ਕੋਈ ਵੀ। ਵਧੀਆ ਲੱਗੀ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।